ਵਾਲੇ ਕਾਟਨ ਦੇ ਡਿਜੀਟਲ ਪ੍ਰਿੰਟਡ ਸ਼ਰਟਾਂ ਦੇ ਨਾਲ ਬਹੁਤ ਹੀ ਸੋਹਣੇ ਸੂਟ ਆਏ ਆ ਜੀ। ਆਹ ਚੈੱਕ ਕਰੋ ਡਿਜ਼ਾਈਨ ਤੁਸੀਂ, ਵੀ ਸ਼ੇਪ ਗਲਾ ਲੈਸੇ ਨਾਲ ਤਿਆਰ ਕੀਤਾ ਹੋਇਆ, ਡਿਜੀਟਲ ਪ੍ਰਿੰਟ ਸ਼ਰਟ ਹੈ, ਨਾਲ ਹੈ ਦੁਪੱਟਾ। ਦੁਪੱਟਾ ਰਹਿਣ ਵਾਲਾ ਹੈ ਮਸਲੀਨ ਮੰਡਾਲ ਦਾ। ਤੇ ਰੇਟ ਕੀ ਰਹਿਣ ਵਾਲਾ ਭਾਜੀ?
1200 ਦੀ ਰੇਂਜ 'ਚ।
ਲਓ ਜੀ, 2400 ਵਾਲਾ ਸੂਟ ਹੁਣ ਤੁਹਾਨੂੰ 1200 ਦੀ ਰੇਂਜ 'ਚ ਮਿਲ ਰਿਹਾ। ਬੁਟੀਕ ਵਾਲੇ ਜਿਹੜੇ ਕੀਤੇ ਕਰਾਏ ਤਿਆਰ ਤੁਹਾਨੂੰ ਸੂਟ ਮਿਲਣੇ ਇੱਥੇ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਦੇ।
ਲੈ ਕੇ ਆਏ ਏਕੇ ਟੈਕਸ ਦੇ ਬ੍ਰਾਂਡ ਕਾਟਨ ਦੇ ਪ੍ਰਿੰਟ, ਪਿਓਰ ਕਾਟਨ ਦੇ ਪ੍ਰਿੰਟ ਆਣਗੇ ਭਾਜੀ। ਡਿਜ਼ਾਈਨ ਬਹੁਤ ਆਏ ਆ ਮੇਰੇ ਕੋਲੇ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆਏ ਆ, ਡਾਰਕ ਚਾਰਟ ਵੀ ਆਇਆ, ਲਾਈਟ ਵੀ ਆਇਆ, ਆਈਸਕ੍ਰੀਮ ਚਾਰਟ ਵੀ ਆਇਆ, ਗਰਮੀ ਵਾਲਾ ਵੀ ਆਇਆ ਭਾਜੀ ਚਾਰਟ। ਪਿਓਰ ਕਾਟਨ ਹੈ। ਰੇਟ 9-900 ਵਾਲੇ 450 ਰੁਪਏ, 450 ਦਾ ਸੂਟ ਮਿਲਣ ਜਾ ਰਿਹਾ ਭਾਜੀ। ਡਿਜ਼ਾਈਨ ਦਿਖਾ ਦਿਓ, ਐਡੇ ਸੋਹਣੇ ਡਿਜ਼ਾਈਨ ਦਿਖਾਓ ਸਾਹਿਲ ਭਾਜੀ।
ਲਓ ਜੀ ਲਓ।
ਇਹ ਕਿਹੜਾ ਗੁੱਡੀਆਂ ਪਟੋਲੇ ਵਾਲਾ ਡਿਜ਼ਾਈਨ ਆ ਭਾਜੀ?
ਇਹ ਹੈ ਜੀ ਡੋਲੀ ਵਾਲਾ, ਡਾਂਡੀਏ ਵਾਲਾ।
ਡਾਟੀਏ ਵਾਲਾ। ਲਓ ਜੀ, ਗੁੱਡੀਆਂ ਪਟੋਲੇ, ਡਾਟੀਏ ਵਾਲਾ। ਲਓ ਜੀ, ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਹੀ ਘੱਟ ਰੇਟਾਂ ਤੇ 225 ਰੁਪਏ ਦਾ ਸੂਟ ਪ੍ਰਿੰਟ। ਫਰਾਕ ਸੂਟ ਬਣਾ ਲਓ, ਸੂਟ ਬਣਾ ਲਓ, ਸਲਵਾਰ ਸੂਟ ਬਣਾ ਲਓ, ਪਲਾਜੋ ਬਣਾ ਲਓ, ਸਿਰਫ 225 ਰੁਪਏ ਦਾ ਭਾਜੀ, 225 ਰੁਪਏ ਦਾ, ਬਹੁਤ ਘੱਟ ਰੇਟ ਤੇ। ਡਿਜ਼ਾਈਨ ਬਹੁਤ ਆਏ ਆ, ਕਲਰ ਚਾਰਟ ਬਹੁਤ ਸੋਹਣੇ ਆਏ ਆ। 225 ਰੁਪਏ ਦਾ ਸੂਟ ਮਿਲਣ ਜਾ ਰਿਹਾ, ਬਹੁਤ ਘੱਟ ਰੇਟਾਂ ਤੇ ਬਹੁਤ ਸੋਹਣੇ ਡਿਜ਼ਾਈਨ ਆਏ ਆ ਭਾਜੀ।
ਮਿਲਣਾ ਕਿੱਥੇ ਆ ਭਾਜੀ?
ਸਿਰਫ ਤੁਹਾਨੂੰ ਪਤਾ ਇੱਕੋ ਇੱਕ ਦੁਕਾਨ ਗੋਠੀ ਵਾਲਿਆਂ ਦੀ ਜੀ। ਤੇ ਲੈ ਕੇ ਆਏ ਕੈਟਲੌਗ ਵਾਲੇ ਪੀਸ, ਸਲਵਾਰ ਦੇ ਪੌਂਚਿਆਂ ਤੇ ਵਰਕ ਆਏਗਾ ਜੀ, ਘੇਰੇ ਤੇ ਗਲੇ ਤੇ ਥ੍ਰੈਡ ਦਾ ਕੰਮ ਆਏਗਾ, ਚਾਰ ਕਲਰ ਆਏ ਆ ਭਾਜੀ, ਦੁਪੱਟਾ ਆਏਗਾ ਪਿਓਰ ਦਾ, ਪਿਓਰ ਕਾਟਨ ਦਾ ਸੂਟ ਹੈ।
ਰੇਟ ਕੀ ਹੈ ਭਾਜੀ?
ਰੇਟ ਸਿਰਫ 1300 ਰੁਪਏ ਦਾ, 2600 ਵਾਲਾ 1300 ਰੁਪਏ ਦਾ, ਚਾਰ।
ਆਪਾਂ ਹੁਣ ਕਾਟਨ ਦੇ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਦਿਖਾਉਣ ਲੱਗੇ ਹਾਂ ਤੁਹਾਨੂੰ। ਆਹ ਚੈੱਕ ਕਰੋ ਡਿਜ਼ਾਈਨ, ਇਹ ਹੈ ਮੇਰੇ ਕੋਲ ਡਿਜੀਟਲ ਪ੍ਰਿੰਟ ਤੇ ਆਇਆ ਆਰੀ ਵਰਕ ਵਾਲਾ ਸੂਟ। ਨਾਲ ਆ ਦੇਖੋ ਜੀ ਇਹਦੇ ਡੋਰੀਏ ਦਾ ਦੁਪੱਟਾ, ਡੋਰੀਏ ਦਾ ਦੁਪੱਟਾ ਡਿਜੀਟਲ ਪ੍ਰਿੰਟ ਰਹਿਣ ਵਾਲਾ ਹੈ। ਔਰ ਕਲਰਾਂ ਦੀ ਗੱਲ ਕਰੀਏ ਤਾਂ ਆਹ ਦੇਖੋ ਜੀ, ਆਹ ਕਲਰ ਚਾਰਟ ਇਹਦੇ ਵਿੱਚ ਆਇਆ, ਡਿਜ਼ਾਈਨ ਆਏ ਹੈ। ਰੇਟ ਦੀ ਗੱਲ ਕਰੀਏ, 1700 ਦੀ ਰੇਂਜ ਦੇ ਵਿੱਚ ਆਪਾਂ ਨੂੰ ਮਿਲ ਜਾਣੇ ਸੋਹਣੇ ਸੋਹਣੇ ਡਿਜ਼ਾਈਨ, ਕਲਰ ਚਾਰਟ ਗੋਠੀ ਵਾਲਿਆਂ ਦੇ।
ਯਾਰ ਕਿੰਨਾ ਪਿਆਰਾ ਹੈ ਬਈ, ਫਰੰਟ ਤੇ ਬੈਕ ਤੇ ਵਰਕ ਹੈ, ਇਹ ਨਹੀਂ ਇਕੱਲਾ ਫਰੰਟ ਫਰੰਟ ਵਰਕ ਹੈ, ਫਰੰਟ ਵੀ ਵਰਕ ਹੈ, ਬੈਕ ਵੀ ਵਰਕ ਹੈ। ਪਹਿਲਾਂ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਥ੍ਰੈਡ ਦਾ ਵਰਕ ਕੀਤਾ ਹੈ, ਨਾਲ ਨੀਮ ਜਰੀ ਕੀਤਾ ਹੋਇਆ ਹੈ। ਮੈਚਿੰਗ ਸੂਟ ਹੈ, ਦੁਪੱਟੇ ਤੋਂ ਬਗੈਰ ਹੈ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਸੋਹਣਾ ਆਰਟੀਕਲ ਹੈ, ਕਲਰ ਬਹੁਤ ਪਿਆਰੇ ਪਿਆਰੇ ਨੇ ਭਾਜੀ। ਰੇਟ ਹੈ 1400 ਰੁਪਏ ਦਾ ਸੂਟ ਹੈ ਸਾਹਿਲ ਜੀ, 1400 ਰੁਪਏ ਦਾ ਮੈਚਿੰਗ ਸੂਟ ਹੈ ਜੀ।
ਬਿਲਕੁਲ ਜੀ ਬਿਲਕੁਲ, ਪਿਓਰ ਕਾਟਨ ਦੇ ਉੱਤੇ 1400 ਦਾ ਆਰੀ ਵਰਕ ਵਾਲਾ ਬਹੁਤ ਹੀ ਪਿਆਰਾ ਡਿਜ਼ਾਈਨ ਮੇਰੇ ਕੋਲ ਆਇਆ ਹੈ। ਕੰਟਰਾਸਟ ਇਹਦੀ ਬਾਟਮ ਹੈ ਜੀ ਬ੍ਰਾਈਟ ਕਲਰ ਦੀ ਤੇ ਸ਼ਰਟ ਹੈ ਵਾਈਟ ਕਲਰ ਦੀ ਤੇ ਕਲਰ ਮਿਲਣਗੇ ਚਾਰ।
ਚਾਰ ਕਲਰ ਮਿਲਣਗੇ ਜੀ। ਆਰਟੀਕਲ ਬਹੁਤ ਪਿਆਰਾ, ਬਹੁਤ ਹੀ ਸੋਹਣਾ ਆਰਟੀਕਲ ਹੈ, ਬਿਲਕੁਲ different, simple, best party wear suit ਹੈ। Front with back, front with back ਹੈ ਜੀ। ਆਰਟੀਕਲ ਬਹੁਤ ਸੋਹਣਾ, ਪਿਓਰ ਕਾਟਨ ਦੇ ਉੱਪਰ ਹੈ, 100% ਕਾਟਨ ਹੈ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਿਲਕੁਲ ਡਿਫਰੈਂਟ, ਬਿਲਕੁਲ ਗਰਮੀਆਂ ਦਾ ਤੋਹਫਾ ਹੈ, ਪਾਰਟੀ ਵੇਅਰ ਸੂਟ ਹੈ, ਚਾਰ ਕਲਰ ਦਾ ਸੈੱਟ ਹੈ ਭਾਜੀ।
ਇਹ ਜਿਹੜਾ ਮੇਲਾ ਲੱਗਿਆ ਨਾ, ਇਹ ਗਰਮੀ ਦੇ ਸੂਟਾਂ ਲੱਗਿਆ 50% ਡਿਸਕਾਊਂਟ ਵਾਲਾ। ਜਿਵੇਂ ਕਿ ਕਾਟਨ ਦੇ ਪ੍ਰਿੰਟ ਆਪਣੇ ਕੋਲ ਸਟਾਰਟ ਹੁੰਦੇ ਆ 350 ਰੁਪਏ ਚ ਗਰਮੀਆਂ ਦੇ। ਆਹ ਪ੍ਰਿੰਟ ਤੇ ਨਿਗਾਹ ਮਰਾਨੇ, ਕਿਹੜੇ ਕਿਹੜੇ ਪ੍ਰਿੰਟ ਅੱਜ ਕੱਲ੍ਹ ਹਿੱਟ ਜਾ ਰਹੇ ਆ। ਲਓ ਜੀ, ਮੇਲਾ ਸੂਟਾਂ ਦਾ ਜੀ ਬਹੁਤ ਫਾਇਦਾ ਹੈ, ਗਰਮੀਆਂ ਦੇ ਸੂਟਾਂ ਬਹੁਤ ਫਾਇਦਾ ਹੋਇਆ, ਬਹੁਤ ਡਿਸਕਾਊਂਟ ਤੇ ਲੱਗਿਆ ਹੋਇਆ। ਆਰਟੀਕਲ ਦਵਾਂਗੇ। ਆਹ ਜਿਵੇਂ ਆਰਟੀਕਲ ਪਏ ਨੇ ਜੀ, ਆਹ ਸਾਰੀ ਕਾਟਨ ਪਈ ਹੈ ਜੀ ਗਰਮੀਆਂ ਵਾਲੀ। ਆਹ ਨਿਗਾਹ ਮਾਰੋਗੇ ਨਾ, ਇਹ ਹਿੱਟ ਹਿੱਟ ਡਿਜ਼ਾਈਨ ਪਏ ਨੇ ਵਿੱਚ, ਬਹੁਤ ਹੀ ਪਿਆਰੇ ਪਿਆਰੇ। 350 ਰੁਪਏ ਦਾ ਸੂਟ ਹੈ ਪਿਓਰ ਕਾਟਨ ਦਾ। ਪਿਓਰ ਕਾਟਨ ਦੇ ਸੂਟ ਹੈ ਜੀ, ਇੱਕ ਧਾਗਾ ਮਿਕਸ ਹੈ ਮੇਰਾ ਸੂਟ ਵਾਸਤੇ ਜੀ। ਇੱਕ ਧਾਗਾ ਮਿਕਸ ਹੋਏ 50,000 ਰੁਪਏ ਇਨਾਮ ਹੈ, ਕਹਿਣ ਦੀ ਗੱਲ ਨਹੀਂ, ਦਵਾਂਗੇ ਜੀ। 50,000 ਰੁਪਏ ਇਨਾਮ ਹੈ, ਕੋਈ ਕਹੇ ਸਿੰਥੈਟਿਕ ਧਾਗਾ ਜੀ। 100% ਕਾਟਨ ਦੇ ਡਿਜ਼ਾਈਨ ਆਏ ਨੇ ਮੇਰੇ ਤੋਂ। ਆਹ ਮੇਰਾ ਡਿਜ਼ਾਈਨ ਦੇਖੋ ਜੀ, 100% ਕਾਟਨ, ਇੱਕ ਧਾਗਾ ਵਿੱਚ ਸਿੰਥੈਟਿਕ ਹੋਵੇ 50,000 ਰੁਪਏ ਇਨਾਮ ਹੈ ਜੀ, ਕਹਿਣ ਦੀ ਗੱਲ ਨਹੀਂ, ਦਵਾਂਗੇ ਅਸੀਂ। ਕੋਈ ਕਹੇ ਸਿੰਥੈਟਿਕ ਹੈ, 50,000 ਰੁਪਏ ਇਨਾਮ ਲੈ ਸਾਡੇ ਕੋਲ ਜੀ। ਪਿਓਰ ਕਾਟਨ ਦਾ, 100% ਕਾਟਨ ਹੈ। ਦੂਰ ਤੱਕ ਨਿਗਾਹ ਮਾਰੋਗੇ, ਆਪ ਕੋਲੇ ਖਾਨੇ ਭਰੇ ਪਏ ਨੇ। ਐਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਣਗੇ ਨਾ ਆਪਣੇ ਕੋਲ, ਐਨੇ ਪਿਆਰੇ ਪਿਆਰੇ ਡਿਜ਼ਾਈਨ ਮਿਲਣਗੇ ਯਾਰ ਕੋਲ। ਡਿਜ਼ਾਈਨ ਦਿਖਾਓ। 350 ਰੁਪਏ ਦਾ ਸੂਟ ਹੈ ਜੀ, 350 ਰੁਪਏ ਦਾ ਗਰਮੀਆਂ ਦਾ ਸੂਟ ਲੈ ਕੇ ਆਇਆ, ਬਹੁਤ ਹੀ ਘੱਟ ਰੇਟਾਂ ਤੇ। ਵਿੱਚੇ ਮੈਚਿੰਗ ਮਿਲਣਗੇ, ਵਿੱਚੇ ਮਿਲਣਗੇ ਆਲ ਓਵਰ ਜੀ। 350 ਰੁਪਏ ਦਾ 100% ਕਾਟਨ ਵਾਲੇ ਡਿਜ਼ਾਈਨ ਲੈ ਕੇ ਆਏ ਜੀ, ਗਰਮੀਆਂ ਦਾ ਤੋਹਫਾ ਲੈ ਕੇ ਆਏ। ਠੰਡਾ ਕੱਪੜਾ ਹੈ, ਆਰਾਮਦਾਰ ਕੱਪੜਾ ਹੈ, ਗਰਮੀਆਂ ਦਾ ਤੋਹਫਾ। ਜਿੰਨੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਜੀ, ਇਹ ਸਾਰੇ ਡਿਜ਼ਾਈਨ 350 ਰੁਪਏ ਦੇ। 350 ਰੁਪਏ ਦਾ ਸੂਟ ਹੈ ਵੀਰੇ, ਗਰਮੀਆਂ ਦਾ ਤੋਹਫਾ। ਭੈਣ ਜੀ, ਗਾਹਕ ਪੁੱਛਦੇ, ਉਹਨਾਂ ਪੁੱਛਦੇ ਕਾਟਨ ਹੈ ਕੀ ਹੈ? ਮੈਡਮ, ਕਾਟਨ ਹੈ ਜੀ? ਹੈਂ? ਕਾਟਨ ਹੈ ਨਾ ਵੀਰੇ? ਕਾਟਨ ਹੈ। ਦੇਖੋ, ਗਾਹਕ ਤੋਂ ਪੁੱਛਾ ਰਹੇ ਕਾਟਨ, ਕਸਟਮਰ ਕਹਿ ਰਹੇ ਕਾਟਨ, ਰੇਸ਼ਮੀ ਕੱਪੜਾ ਦੇ ਵੀਰੇ। ਭੈਣ ਜੀ, ਪਿਓਰ ਕਾਟਨ ਹੈ। ਕਿੱਥੋਂ ਆਏ ਆਪਾਂ ਜੀ? ਕੋਟ ਬਖਤੂ। ਇਹ 350 WhatsApp ਤੇ ਰੌਲਾ ਪਾਈ ਜਾਂਦੇ ਆ ਵੀ ਸੂਤੀ ਕੱਪੜਾ, ਸੂਤੀ ਕੱਪੜਾ, ਬਾਕੀ ਸੂਤੀ ਹੈ ਜੀ। ਦੇਖੋ, ਅਸੀਂ ਨਹੀਂ ਕਹਿ ਰਹੇ, ਕਸਟਮਰ ਕਹਿ ਰਿਹਾ ਤੇ ਸੂਤੀ ਕੱਪੜਾ 350 ਰੁਪਏ। ਹਾਂਜੀ ਭਾਈ, ਸੂਤੀ ਪਿਓਰ?
ਸੂਤੀ ਆਈ ਪਿਓਰ।
ਤੇ ਕੋਈ ਮਿਕਸ ਕਹਦੇ, ਕਿੰਨਾ ਇਨਾਮ ਹੈ ਜੀ?
50,000 ਜੀ।
50,000 ਰੁਪਏ ਇਨਾਮ ਹੈ ਜੀ। ਕੋਈ ਕਹਦੇ ਮਿਕਸ ਹੈ, ਕਹਿਣ ਦੀ ਗੱਲ ਨਹੀਂ, ਦਵਾਂਗੇ। 100% ਕਾਟਨ ਨੂੰ 100% ਕਾਟਨ ਕਵਾਂਗੇ। ਕੋਈ ਕਹਦੇ ਮਿਕਸ ਹੈ, 50,000 ਰੁਪਏ ਇਨਾਮ ਹੈ। ਭਾਜੀ, ਇਹ ਸਟਾਕ ਦਿਖਾ ਲਓ, ਸਟਾਕ ਸਾਰਾ ਦਿਖਾ ਲਓ ਭਾਜੀ, ਸਾਰਾ ਸਟਾਕ ਦਿਖਾ ਲਓ ਭਾਜੀ। ਅੱਛਾ, ਉਸ ਤੋਂ ਬਾਅਦ ਆ ਗਏ ਚਿਕਨ ਦੇ ਪਲਾਜ਼ੋ ਵਾਲੇ ਜੀ। ਚਿਕਨ ਦੇ ਪਲਾਜ਼ੋ ਵਾਲੇ ਸੂਟ ਆਏ ਨੇ ਆਪਣੇ ਕੋਲ ਜੀ। ਆਹ ਸ਼ਰਟ ਹੈ ਜੀ।
300 ਰੁਪਏ ਦਾ ਵੀਰੇ।
ਆਹ ਬਾਟਮ ਹੈ ਜੀ। ਸਿਰਫ 450 ਦਾ ਸੂਟ ਹੈ ਚਿਕਨ ਦੇ ਪਲਾਜ਼ੋ ਵਾਲੇ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਆਪਣੇ ਕੋਲ ਜੀ। ਚਿਕਨ ਪਲਾਜ਼ੋ ਵਾਲੇ ਸਿਰਫ 450 ਦਾ ਸੂਟ ਹੈ ਚਿਕਨ ਪਲਾਜ਼ੋ ਨਾਲ ਜੀ। ਚਿਕਨ ਪਲਾਜ਼ੋ ਨਾਲ 450 ਦਾ ਸੂਟ ਹੈ ਜੀ। 100% ਕਾਟਨ ਹੋਊਗੀ, ਕੋਈ ਮਿਕਸ ਵਾਲਾ ਕੰਮ ਨਹੀਂ ਹੈ। ਨਾਲ ਪਲਾਜ਼ੋ ਬਣੇ ਹੋਏ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਲੈ ਕੇ ਆਏ ਆ ਪਰ ਕੋਈ ਚਿਕਨ ਪਲਾਜ਼ੋ ਵਾਲੇ 450-400 ਰੁਪਏ ਸੂਟ ਹੈ ਜੀ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਆਪਣੇ ਕੋਲ, ਪ੍ਰਿੰਟਾਂ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਸਟਾਕ ਲੈ ਲਓ ਜੀ। 450 ਰੁਪਏ ਜੀ। ਚਿਕਨ ਪਲਾਜ਼ੋ ਵਾਲੇ ਸੂਟ ਆਏ ਨੇ 450, ਹਿੱਟ ਡਿਜ਼ਾਈਨ ਹੈ ਜੀ, ਹਿੱਟ। ਦੇਖਣ ਨੂੰ ਨਹੀਂ ਮਿਲਣੇ। ਉਹ ਡਿਜ਼ਾਈਨ ਸਾਰੇ ਜੋ ਬਾਜ਼ਾਰ ਚ ਵਿਕਦੇ 1000 ਰੁਪਏ ਦਾ। ਹਲੋ, ਡਿਜ਼ਾਈਨ ਚੈੱਕ ਕਰੋ ਜੀ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਸਿਰਫ 450 ਰੁਪਏ ਜੀ, 450 ਰੁਪਏ ਸੂਟ ਹੈ ਵੀਰ ਜੀ। ਚਿਕਨ ਪਲਾਜ਼ੋ ਵਾਲੇ, ਮੇਲਾ ਲੱਗਿਆ ਗਰਮੀ ਦੇ ਸੂਟਾਂ ਦਾ ਜੀ, ਵੱਧ ਤੋਂ ਵੱਧ ਫਾਇਦਾ ਉਠਾਓ। ਮੇਲਾ ਸੂਟਾਂ ਦਾ, ਮੇਲਾ ਸੂਟਾਂ ਦਾ, 450 ਰੁਪਏ ਦਾ ਚਿਕਨ ਪਲਾਜ਼ੋ ਨਾਲ ਜੀ।
ਸਾਈਡ ਤੇ ਕਰ ਲਾ।
A class piece ਹੈ ਜੀ, ਮੇਲਾ ਸੂਟਾਂ ਦਾ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਆ ਜਿੰਨੇ ਡਿਜ਼ਾਈਨ ਦਿਖਾ ਰਹੇ ਨੇ, ਆਹ ਲਓ ਡਿਜ਼ਾਈਨ ਦੇਖੋ ਜੀ, ਐਡੇ ਸੋਹਣੇ ਸੋਹਣੇ ਡਿਜ਼ਾਈਨ ਹੈ। A class piece ਹੈ, ਚਿਕਨ ਪਲਾਜ਼ੋ ਨਾਲ ਸਿਰਫ 450 ਰੁਪਏ ਹੈ। ਆਹ ਸਾਰਾ ਸਟਾਕ ਪਿਆ ਨਾ ਵੀਰ ਜੀ, ਆਹ ਸਾਰਾ ਸਟਾਕ ਚਿਕਨ ਪਲਾਜ਼ੋ ਦਾ ਪਿਆ ਜੀ। ਆਹ ਸਾਰਾ ਸਟਾਕ, ਆਹ ਸਾਰਾ ਸਟਾਕ ਚਿਕਨ ਪਲਾਜ਼ੋ ਦਾ ਜੀ। ਇੱਧਰ ਪਿਓਰ ਕਾਟਨ ਪਈ ਹੈ 350 ਰੁਪਏ ਦੀ, 350 ਰੁਪਏ। ਤੁਹਾਡੇ ਪਾਸ ਸਾਰਾ ਸਟਾਕ ਦਿਖਾ ਰੋ ਜੀ। ਆਹ ਸਾਰਾ ਸਟਾਕ 350 ਲਈ, ਉਹ ਸਾਡੇ ਪਾਸ 450 ਰੁਪਏ ਭਾਜੀ, ਆਜੋ। ਆਹ ਪਿਓਰ ਕੈਮਰਿਕ ਹੈ ਜੀ, 100% ਕੈਮਰਿਕ ਆਲ ਓਵਰ ਸੂਟ, AK ਦਾ ਬ੍ਰਾਂਡ, ਇਹ 450 ਵਿੱਚ।